ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਸੰਗਰੂਰ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਵੱਡਾ ਇਕੱਠ ਕੀਤਾ ਜਾਣਾ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ ਸੀ।
ਲੌਕ ਹੋਇਆ ਨਾ, ਲੌਕ ਹੋ ਗਿਆ 0808।
ਇਹ ਕਾਲ ਜਿਹੜੀ ਹੈ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਤੇ ਪੰਜਾਬ ਦੇ ਨਾਲ ਦਰਦ ਰੱਖਣ ਵਾਲੇ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਸੀ।
ਰਾਜੂ,
ਪਰ ਅੱਜ ਸਵੇਰ ਤੋਂ ਹੀ ਜਿਹੜਾ ਖਬਰਾਂ ਆ ਰਹੀਆਂ ਸੀਗੀਆਂ ਕਿ ਜਿਹੜੇ ਕਿਸਾਨ ਆਗੂਆਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਕਾਲ ਦਿੱਤੀ ਗਈ ਸੀ ਪਹੁੰਚਣ ਦੇ ਲਈ, ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ। ਕਈ ਵੱਡੇ ਆਗੂ ਜਿਹੜੇ ਨੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਕਈ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਵੀ ਹੋ ਚੁੱਕੀਆਂ ਨੇ। ਪਰ ਅੱਜ ਦੀਆਂ ਤਸਵੀਰਾਂ ਨੇ, ਕੁਝ ਨੌਜਵਾਨ ਜਿਹੜਾ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦੇ ਕੋਲ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੀ ਵੀਰੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਜੀ, ਅੱਜ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਮੋਹਾਲੀ ਤੋਂ ਸੰਗਰੂਰ ਤੱਕ ਆਉਣ ਦੇ ਲਈ ਘੱਟੋ ਘੱਟ 17 ਤੋਂ 18 ਬੈਰੀਕੇਡ ਪਾਰ ਕਰਕੇ ਆਣੇ ਪਏ ਨੇ। ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦੀ ਕਾਰਵਾਈ ਨੂੰ?
ਇਹ ਪੰਜਾਬ ਪੁਲਿਸ ਤਾਂ ਚਲੋ ਮਜਬੂਰ ਹੈ ਜੀ, ਇਹ ਇੱਕ ਗਵਰਨਮੈਂਟ ਦਾ ਫੇਲੀਅਰ ਆ ਭਾਜੀ, ਇਹ ਗਵਰਨਮੈਂਟ ਦਾ ਫੇਲੀਅਰ ਆ।
ਹੂੰ ਹੂੰ
ਜਿਹੜਾ ਭਾਨਾ ਸਿੱਧੂ ਹੈ ਉਹ ਕੰਮ ਕਰਕੇ ਦੇ ਰਿਹਾ ਜਿਹੜਾ ਗਵਰਨਮੈਂਟ ਨਹੀਂ ਕਰ ਪਾ ਰਹੀ।
ਹੂੰ ਹੂੰ
ਲੋਕਾਂ ਦੇ ਪੈਸੇ ਕਿਸੇ ਗਰੀਬ ਦੇ ਹੱਕ 'ਚ ਖੜੀ ਹੈ ਗਵਰਨਮੈਂਟ? ਦੱਸੋ, ਨਹੀਂ ਖੜੀ ਨਾ।
ਹੂੰ
ਇਸ ਕਰਕੇ ਜਿਹੜਾ ਬੰਦਾ ਗਰੀਬ ਦੀ ਆਵਾਜ਼ ਬਣਦਾ, ਉਸ ਆਵਾਜ਼ ਨੂੰ ਝੂਠੇ ਮੁਕੱਦਮੇ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ
ਇਸ ਕਰਕੇ ਅਸੀਂ ਅੱਜ, ਭਾਨਾ ਮੇਰਾ ਭਰਾ ਹੈ, ਭਾਨੇ ਨਾਲ ਮੈਂ ਪਿਛਲੇ 10-15 ਸਾਲਾਂ ਤੋਂ ਵਰਤ ਰਿਹਾ।
ਹੂੰ ਜੀ
ਅੱਜ ਦੀ ਡੇਟ ਦਾ ਨਹੀਂ, ਜਦੋਂ ਦਾ ਮਤਲਬ ਕੁਝ ਵੀ ਨਹੀਂ ਹੁੰਦਾ ਸੀ ਉਦੋਂ ਦਾ ਆਪਾਂ ਨੂੰ ਜਾਣਦਾ ਜੀ।
ਹੂੰ
ਅਸੀਂ ਉਹਦੀ ਸਪੋਰਟ ਦੇ ਵਿੱਚ ਆਏ ਹਾਂ। ਜੋ ਹੋ ਰਿਹਾ ਬਿਲਕੁਲ ਨਜਾਇਜ਼ ਹੋ ਰਿਹਾ ਜੀ, ਬਿਲਕੁਲ ਨਜਾਇਜ਼ ਹੋ ਰਿਹਾ।
ਹੂੰ ਪੁਲਿਸ ਦੇ ਵੱਲੋਂ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ। ਕੁਝ ਨੌਜਵਾਨ ਜਿਹੜਾ ਨੇ ਉਹ ਬੈਰੀਕੇਡਿੰਗ ਤੋਂ ਪਹਿਲਾਂ ਹੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਕੋਲ ਪਹੁੰਚ ਗਏ ਸੀਗੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਵੀ ਗੱਡੀਆਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਗੱਡੀਆਂ ਦਾ ਕਾਫਲਾ ਨਹੀਂ ਰੁਕ ਰਿਹਾ, ਲਗਾਤਾਰ ਜੋ ਪਹੁੰਚ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ।
ਭਾਜੀ, ਇੰਨੀ ਪੁਲਿਸ ਫੋਰਸ ਅੱਜ ਤੱਕ ਨਹੀਂ ਆਪਾਂ ਦੇਖੀ।
ਹੂੰ
ਲੁਧਿਆਣੇ ਤੋਂ ਇੱਥੇ ਆਉਂਦਿਆਂ ਤੱਕ ਸਾਨੂੰ 7-8 ਵਾਰੀ ਰੋਕਿਆ ਗਿਆ, ਝੂਠ ਬੋਲ ਕੇ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਹੂੰ ਹੂੰ
ਇਸ ਕਰਕੇ ਮਤਲਬ ਜਿਹੜਾ ਵੀ ਸਾਡੀ ਗਵਰਨਮੈਂਟ ਹੈਗੀ ਆ, ਪੂਰਾ ਇਹਦਾ ਫੇਲੀਅਰ, ਇਹ ਇੱਕ ਹੁਣ ਫੇਲੀਅਰ ਤੇ ਨਹੀਂ ਤਾਂ ਬਸ ਫੇਲੀਅਰ ਨੂੰ ਐਕਸੈਪਟ ਨਹੀਂ ਕਰ ਰਹੀ, ਇਸ ਕਰਕੇ ਧੱਕੇ ਦੇ ਉੱਤਰ ਆਈ ਹੈ ਗਵਰਨਮੈਂਟ।
ਹੂੰ ਕਹਿੰਦੇ ਨੇ ਕਿ ਜਮਹੂਰੀਅਤ ਦਾ ਹੱਕ ਹੈ ਧਰਨਾ ਪ੍ਰਦਰਸ਼ਨ ਕਰਨਾ, ਪਰ ਇਹ ਜਮਹੂਰੀਅਤ ਨੂੰ ਖਤਰਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਖਤਰਾ ਹੈ ਜੀ, ਖਤਰਾ। ਹਾਂਜੀ
ਕੀ ਕਾਰਨ ਮੰਨਦੇ ਹੋ ਕਿ ਜੋ ਕੰਮ ਸਰਕਾਰਾਂ ਦਾ ਹੈ, ਪ੍ਰਸ਼ਾਸਨ ਦਾ ਹੈ, ਪੁਲਿਸ ਪ੍ਰਸ਼ਾਸਨ ਕੋਲ ਜਿਹੜਾ ਸਭ ਤੋਂ ਪਹਿਲਾਂ ਨੌਜਵਾਨ ਜਾਂ ਜਿਹੜਾ ਵੀ ਠੱਗਿਆ ਬੰਦਾ ਹੁੰਦਾ ਉਹ ਜਾਂਦਾ ਹੈ, ਪਰ ਪੁਲਿਸ ਪ੍ਰਸ਼ਾਸਨ ਕੋਲ ਨਹੀਂ, ਇਸ ਵਾਰ ਉਹ ਜਾ ਰਹੇ ਨੇ ਭਾਨਾ ਸਿੱਧੂ ਕੋਲ ਤੇ ਫਿਰ ਭਾਨਾ ਸਿੱਧੂ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ?
ਸਰ, ਉਹੀ ਹੈ ਨਾ, ਜਿਹੜੇ ਕੰਮ ਗਵਰਨਮੈਂਟ, ਪ੍ਰੈਜ਼ੈਂਟ ਗਵਰਨਮੈਂਟ ਨਹੀਂ ਕਰ ਪਾ ਰਹੀ ਹੈਗੀ, ਉਹੀ ਕੰਮ ਭਾਨਾ ਸਿੱਧੂ ਸਾਡਾ ਯਾਰ ਕਰਕੇ ਦੇ ਰਿਹਾ।
ਹੂੰ ਹੂੰ
ਠੀਕ ਹੈ, ਉਸ ਚੀਜ਼ ਦਾ ਉਹਨੂੰ ਆਹ ਉਹਦੇ ਨਾਲ ਧੱਕੇ ਦਾ ਉਹਨੂੰ ਰਿਜ਼ਲਟ ਮਿਲਦਾ ਪਿਆ।
ਜੀ, ਕੀ ਕਾਰਨ ਮੰਨਦੇ ਹੋ ਕਿ ਇਸ ਤਰੀਕੇ ਦਾ ਹੁਣ ਆ ਗਏ ਸਰਕਾਰ ਤੇ ਪ੍ਰਸ਼ਾਸਨ ਕਿ ਇੱਥੇ ਤੱਕ ਪਹੁੰਚਣ ਵੀ ਨਹੀਂ ਦਿੱਤਾ ਜਾ ਰਿਹਾ? ਪਹਿਲਾਂ ਵੀ ਧੂਰੀ ਦੇ ਵਿੱਚ ਵੀ ਇਹੀ ਚੀਜ਼ ਹੋਈ ਕਿ ਪਹਿਲਾਂ ਸਿਮਰਜੀਤ ਸਿੰਘ ਮਾਨ ਨੂੰ ਨਜ਼ਰਬੰਦ ਕਰ ਲਿਆ, ਹੁਣ ਵੱਖ-ਵੱਖ ਆਗੂਆਂ ਨੂੰ ਨਜ਼ਰਬੰਦ ਕਰ ਲਿਆ।
ਹਾਂਜੀ
ਕਈ ਬੰਦਿਆਂ ਦਾ ਤਾਂ ਕਹਿ ਰਹੇ ਨੇ ਕਿ ਕੱਲ ਰਾਤ ਤੋਂ ਹੀ ਜਿਹੜਾ ਪਤਾ ਵੀ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਗਏ ਨੇ। ਸੋ ਕੀ ਕਾਰਨ ਨੇ ਕਿ ਹੁਣ ਮੁੱਖ ਮੰਤਰੀ ਜਿਹੜੇ ਸਾਬਕਾ ਨੇ ਚਰਨਜੀਤ ਚੰਨੀ, ਉਹ ਵੀ ਡਟ ਕੇ ਹੱਕ ਚ ਆਏ, ਖਹਿਰਾ ਵੀ ਹੱਕ ਚ ਆਏ। ਇਸ ਤੋਂ ਪਹਿਲਾਂ ਖਹਿਰਾ ਦੇ ਉੱਤੇ ਵੀ ਪਰਚਾ ਹੋਇਆ ਸੀ ਜਿਸ ਦਿਨ ਜ਼ਮਾਨਤ ਹੋਈ ਸੀ।
ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਜੀ, ਇਹ ਸਭ ਤੋਂ ਪਹਿਲਾਂ ਜਿਹੜਾ ਬੰਦਾ ਹੱਕ ਸੱਚ ਦੀ ਆਵਾਜ਼ ਉਠਾਉਂਦਾ ਜੀ, ਉਹਨੂੰ ਇਹ ਦਬਾਉਂਦੀ ਹੈ ਜੀ। ਠੀਕ ਹੈ, ਉਸ ਤੋਂ ਬਾਅਦ ਬੰਦਾ ਆਪਣੇ ਹੱਕ ਦੀ ਗੱਲ ਨਹੀਂ ਕਰ ਸਕਦਾ। ਇਹ ਅੱਜ ਕੱਲ ਦੇ ਵਿੱਚ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਨੇ, ਇਹ ਮਤਲਬ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕਰਵਾ ਰਹੇ। ਪੁਲਿਸ ਵੀ ਕੀ ਕਰੇ ਜੀ, ਪੁਲਿਸ ਵੀ ਮਜਬੂਰ ਹੈ ਜੀ, ਉਹਦੇ ਵਿੱਚ ਪੁਲਿਸ ਦਾ ਵੀ ਕੋਈ ਕਸੂਰ ਨਹੀਂ ਹੈ।
ਕੀ ਕਾਰਨ ਮੰਨਦੇ ਹੋ ਕਿ ਅੱਜ ਪੁਲਿਸ ਜਿਹੜੀ ਆ ਹੁਕਮਾਂ ਦੀ ਬੱਝੀ ਹੋਈ ਹੈ?
ਬਿਲਕੁਲ ਜੀ, ਬਿਲਕੁਲ ਬੱਝੀ ਹੋਈ ਹੈ। ਪ੍ਰੈਜ਼ੈਂਟ ਗਵਰਨਮੈਂਟ ਦੇ ਵਿੱਚ ਉਹਨੂੰ ਜੋ ਉਹਦਾ ਉੱਪਰੋਂ ਆਰਡਰ ਆਊਗਾ ਬੌਸ ਦਾ, ਉਹਨੂੰ ਮੰਨਣਾ ਹੀ ਪਊਗਾ ਜੀ।
ਜੀ, ਸਾਡੇ ਨਾਲ ਕੁਝ ਹੋਰ ਨੌਜਵਾਨ ਤੇ ਹੋਰ ਕਈ ਬਜ਼ੁਰਗ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਨੌਜਵਾਨ ਜਿਹੜਾ ਨੇ ਹੁਣ ਜਿੱਧਰ ਬੈਰੀਕੇਡਿੰਗ ਹੋਈ ਹੈ ਪੁਲਿਸ ਦੀ, ਉਧਰ ਨੂੰ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਚਲਦੇ ਚਲਦੇ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਜੀ ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨਾਭੇ ਤੋਂ ਆਏ ਜੀ।
ਜੀ।
ਪਿੰਡ ਥੂਹੀ ਆ ਸਾਡਾ। ਦੇਖੋ, ਭਾਨਾ ਸਿੱਧੂ ਜੀ ਨੂੰ ਇੰਨਾ ਕਿਉਂ ਇਹ ਜ਼ਿਆਦਾ ਇਹਦੇ ਕੋਲੇ ਲੋਕ ਆਉਣ ਲੱਗੇ? ਮੈਂ ਖੁਦ ਆਪਦੀ ਗੱਲ ਦੱਸਦਾ ਵੀ ਮੇਰਾ ਨਾ 2018 ਤੋਂ ਇੱਕ ਕੇਸ ਚੱਲਦਾ, ਕ੍ਰਿਮੀਨਲ ਕੇਸ ਚੱਲਦਾ ਅੱਜ ਤੱਕ ਉਸ ਕੇਸ ਦੀਆਂ ਗਵਾਹੀਆਂ ਵੀ ਨਹੀਂ ਹੋਈਆਂ, ਜਿਹਦੇ ਵਿੱਚ ਮੇਰਾ ਘੱਟ ਤੋਂ ਘੱਟ 78 ਲੱਖ ਰੁਪਈਆ ਮੇਰੇ ਕੋਲੋਂ ਲੁੱਟਿਆ ਗਿਆ ਇਹ ਲੁਟੇਰਿਆਂ ਨੇ ਪਰ ਮੇਰੇ ਦੋਸਤ ਦੇ ਨਾਲ ਠੱਗੀ ਲੱਗੀ, ਬਾਗੜੀਆਂ ਪਿੰਡ ਦਾ ਬੰਦਾ ਉਹ।
ਜੀ। ਜੀ।
ਸਾਨੂੰ ਕਿਸੇ ਫਤਿਹਗੜ੍ਹ ਸਾਹਿਬ ਦੇ ਦੇਖੋ ਕਿੰਨਾ ਕੁ ਚਿਰ ਜੋੜ ਮੇਲਾ ਲੰਘ ਕੇ ਹਟਿਆ ਅਸੀਂ ਉੱਥੇ ਗੱਲ ਕਰ ਰਹੇ ਹਾਂ, ਕੋਈ ਏਜੰਟ ਇੱਥੇ ਦਾ ਬਾਹਰੇ ਆਸਟ੍ਰੇਲੀਆ ਭੇਜਣ ਵਾਸਤੇ ਚੰਡੀਗੜ੍ਹ ਤੋਂ ਉਸ ਬੰਦੇ ਤੋਂ ਪੈਸੇ ਲੈ ਲਏ ਬੱਚਾ ਭੇਜਿਆ ਨਹੀਂ ਉਹਨਾਂ ਦਾ।
ਜੀ। ਜੀ,
ਉਹ ਜਦੋਂ ਸਾਨੂੰ ਲਾਰਾ ਲੱਪਾ ਲਾਏਂਗੇ, ਅਸੀਂ ਵੀ ਨਾਲ ਗਿਆ, ਮੈਂ ਖੁਦ ਗਿਆ ਚੰਡੀਗੜ੍ਹ ਚਲੋ ਨਾ ਮੈਂ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿਉਂਕਿ ਕੁਝ ਪੈਸੇ ਉਹਨੇ ਸਾਡੇ ਪਾਤੇ।
ਜੀ।
ਸਾਨੂੰ ਕੋਈ ਬਾਈ ਮੁਲਾਜ਼ਮ ਮਿਲਿਆ ਪੁਲਿਸ ਦਾ, ਕਹਿੰਦਾ ਬਾਈ ਤੁਸੀਂ ਭਾਨਾ ਸਿੱਧੂ ਕੋਲੇ ਜਾਓ। ਅਸੀਂ ਜਦੋਂ ਭਾਨਾ ਸਿੱਧੂ ਕੋਲੇ ਆਏ, ਆ ਕੇ ਦੱਸੀ ਵੀ ਬਾਈ ਜੀ ਸਾਡੇ ਨਾਲ ਆਏ ਇੱਕ ਗਰੀਬ ਬੰਦੇ ਨਾਲ ਠੱਗੀ ਲੱਗ ਗਈ। ਜਦੋਂ ਦੱਸਿਆ, ਭਾਨਾ ਸਿੱਧੂ ਜੀ ਨੇ ਫੋਨ ਕਰਿਆ ਵੀ ਭਾਈ ਪੈਸੇ ਕਦ ਦੇਣੇ ਨੇ। ਨਾਲ ਦੀ ਨਾਲ ਬਾਈ ਜੀ ਉਹਨਾਂ ਨੇ ਪੈਸੇ, ਉੱਥੇ ਦੀ ਮੈਡਮ ਨੇ ਸਾਨੂੰ ਫੋਨ ਕਰਿਆ ਕਹਿੰਦੇ ਵੀ ਆ ਕੇ ਆਪਦਾ ਤੁਸੀਂ ਸੋਮਵਾਰ ਨੂੰ ਪੈਸੇ ਲੈ ਜਾਓ।
ਜੀ,
ਅਸੀਂ ਸ਼ਾਇਦ ਮੇਰੇ ਖਿਆਲ ਵੀ ਬਾਰ ਨੂੰ ਜਾਂ ਸ਼ੁੱਕਰਵਾਰ ਨੂੰ ਆਏ ਤੇ ਇਹਦੇ ਕੋਲੇ ਭਾਨਾ ਸਿੱਧੂ ਬਾਈ ਜੀ ਨਾਲ ਦੀ ਨਾਲ ਪੈਸੇ ਕਢਾਉਂਦਾ।
ਜੀ।
ਕਿਉਂ ਕਢਾਉਂਦਾ? ਕਿਉਂਕਿ ਉਹ ਸੱਚਾ ਬੰਦਾ ਸੀ। ਇਹ ਜਿਹੜੀ ਚੈਨੀ ਕਹਿੰਦੇ ਨੇ ਵੀ ਚੈਨੀ ਲੈ ਗਿਆ, ਨਹੀਂ ਲਿਜਾ ਸਕਦਾ। ਜਿਹੜਾ ਲੱਖਾਂ ਰੁਪਈਆ ਬੰਦਾ ਕਢਾ ਸਕਦਾ, ਚੈਨੀ ਬਾਈ ਜੀ ਨਹੀਂ ਉਹ ਕਰ ਸਕਦਾ। 10,000 ਦਾ ਝੂਠਾ ਪਰਚਾ ਲਾਇਆ ਉਹ ਤੇ ਪਾਇਆ, ਉਹ ਵੀ ਗਲਤ ਆ। ਪਰ ਅੱਜ ਸਾਡੇ ਪੰਜਾਬ ਦੇ ਨਾਲ ਧੱਕਾ ਸਹੀ ਹੋ ਰਿਹਾ। ਇਹ ਜਾਣ ਬੁੱਝ ਕੇ ਸਿੱਖ ਕੌਮ ਨੂੰ ਖਤਮ ਕਰਨ ਤੇ ਵੀ ਇਹਨਾਂ ਨੂੰ ਖਤਮ ਕਰ ਦਈਏ। ਕਦੇ ਅੰਮ੍ਰਿਤਪਾਲ ਦਾ ਵੀ ਇਹ ਆਰਐਸ ਨਾਲ ਰਲਿਆ ਹੋਇਆ, ਬਾਹਰੇ ਰਲਿਆ ਹੋਇਆ ਜੀ ਇਹ ਬੰਦਾ, ਏਜੰਸੀਆਂ ਨਾਲ ਰਲਿਆ ਹੋਇਆ। ਉਹਨੇ ਇੰਨੀ ਲਹਿਰ ਠਾਲੀ ਤੀ ਵੀ ਅਸੀਂ ਨਸ਼ਾ ਖਤਮ ਕਰ ਦੇਣਾ ਤੀ, ਨਸ਼ਾ ਵੇਚਣ ਵਾਲੇ ਡਰਨ ਲੱਗੇ ਤੇ ਜਿਹੜਾ ਕੰਮ ਪੁਲਿਸ ਤੋਂ ਔਰ ਸਰਕਾਰ ਤੋਂ ਨਹੀਂ ਹੋਇਆ, ਉਹ ਅੰਮ੍ਰਿਤਪਾਲ ਨੇ ਕੀਤਾ ਸੀ।
ਜੀ। ਜੀ।
ਉਹਨੂੰ ਬਹਾਨਾ ਲੈ ਕੇ ਜੇਲ੍ਹ 'ਚ ਠੋਕਤਾ ਪਰ ਜੇ ਐਸੇ ਲੋਟ ਅੰਦਰ ਵੜੀ ਗਏ ਲੋਕ, ਅੰਦਰ ਵੜ ਕੇ ਬੈਠੇ ਰਹੇ, ਤਾਂ ਅੱਜ ਭਾਨਾ ਸਿੱਧੂ ਚੱਕਿਆ ਤਾਂ ਕੱਲੇ ਕੱਲੇ ਨੂੰ ਖਤਮ ਕਰਨ ਦੇ ਪਲਾਨ ਕਰਨੇ, ਜਿਵੇਂ 84 'ਚ ਹੋਇਆ ਤੀ ਵੀ ਨਸਲ ਕੁਸ਼ੀ, ਉਹ ਤੁਹਾਡੇ ਨਾਲ ਬਣਨੀ ਆ ਇਹ।
ਜੀ। ਜੀ।
ਅਗਰ ਜੇ ਅੱਜ ਕੋਈ ਵੀ ਬੰਦਾ ਨਾ ਬਾਹਰੇ ਨਿਕਲੇ ਤਾਂ ਤੁਹਾਡੇ ਨਾਲ ਤੁਹਾਨੂੰ ਇਹ ਪਤਾ ਲੱਗਿਆ ਕਰੂਗਾ ਜਿਵੇਂ 84 ਅਸੀਂ ਦੇਖੀ ਆ ਨਹਿਰਾਂ ਦੇ ਵਿੱਚ ਲਾਸ਼ਾਂ ਦੇਖੀਆਂ ਨੇ ਬਾਈ ਜੀ ਆਉਂਦੀਆਂ, ਕਣਕਾਂ ਦੇ ਵਿੱਚ ਸਿੱਟੀਆਂ ਹੋਈਆਂ ਹੁੰਦੀਆਂ, ਐਸੇ ਲੋਟ ਸਾਡੇ ਮੁੰਡਿਆਂ ਨਾਲ ਹੋਊਗਾ।
ਜੀ, ਜੀ।
50 ਟਰੈਕਟਰ ਬੁਲਟ ਪ੍ਰੂਫ ਆ ਰਹੇ ਨੇ ਬਣ ਕੇ ਸਰਕਾਰ ਵੱਲੋਂ ਗੈਂਗਸਟਰ ਬਣਾ ਕੇ ਮੁੰਡਿਆਂ ਦਾ ਨਾਮ ਲੈ ਕੇ ਸਰਕਾਰ ਖਤਮ ਕਰਨਾ ਚਾਹੁੰਦੀ ਆ।
ਜੀ,
ਅਸੀਂ ਭਾਨਾ ਸਿੱਧੂ ਦੇ ਹੱਕ 'ਚ ਆਇਆ ਬਈ। ਹੁਣ ਚੋਰ ਨਾਲੋਂ ਤਾਂ ਜੇਲ੍ਹਾਂ 'ਚ ਜਾਣਾ ਠੀਕ ਆ। ਜਿਵੇਂ ਉਹ ਬਾਈ ਸਰਪੰਚ ਨੇ ਸਾਨੂੰ ਦੱਸਿਆ, ਕਹਿੰਦਾ ਬਾਈ ਚੈਨੀ ਚੋਰ ਨਾ ਬਣਾਓ, ਇਹਨੂੰ ਤਾਂ ਸਾਨੂੰ ਖਾੜਕੂ ਖੂੜਕੂ ਕਹਿ ਕੇ ਜਾਂ ਮਰਵਾ ਦਿਓ ਜਾਂ ਜੇਲ੍ਹਾਂ 'ਚ ਛੱਡ ਦਿਓ।
ਜੀ
ਬਸ ਹੁਣ ਸਾਡੇ ਕੋਲੇ ਹੱਦ ਮੁੱਕ ਗਈ, ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ, ਪਿੱਛੇ ਨਹੀਂ ਹਟਾਂਗੇ ਬਾਈ।
ਜੀ। ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਾਨੂੰ ਇੱਕ ਪੁਲਿਸ ਮੁਲਾਜ਼ਮ ਨੇ ਸਲਾਹ ਦਿੱਤੀ ਕਿ ਭਾਨਾ ਸਿੱਧੂ ਦੇ ਕੋਲ ਚਲਿਆ ਜਾਓ, ਉਹ ਜਾ ਕੇ ਮਸਲਾ ਹੱਲ ਕਰਾ ਦੇਗਾ। ਕੀ ਪੁਲਿਸ ਪੰਜਾਬ ਦੀ ਇੰਨੀ ਕੁ ਵੀ ਸਕਸ਼ਮ ਨਹੀਂ ਹੈ ਕਿ ਲੋਕਾਂ ਦੇ ਕੰਮ ਕੀਤੇ ਜਾਣ? ਤੇ ਜੇ ਉਹੀ ਪੁਲਿਸ ਜਿਹਨੇ ਭਾਨਾ ਸਿੱਧੂ ਦਾ ਰਾਸਤਾ ਦਿਖਾਇਆ ਸੀ, ਤੇ ਅੱਜ ਉਹੀ ਪੁਲਿਸ ਭਾਨਾ ਸਿੱਧੂ ਦੇ ਰਾਸਤੇ ਦੇ ਵਿੱਚ ਸਭ ਤੋਂ ਬੜਾ ਰੋੜਾ ਬਣ ਕੇ ਖੜੀ ਹੈ।
ਬਈ ਇਹੀ ਤਾਂ ਕਮਾਲ ਦੀ ਗੱਲ ਆ ਵੀ ਪੁਲਿਸ ਅੱਜ ਕਿਉਂ ਪੁਲਿਸ ਇੰਨਾ ਧੱਕਾਸ਼ਾਹੀ। ਅਸੀਂ ਤਿੰਨ ਚਾਰ ਨਾਕੇ ਲੰਘ ਕੇ ਆਏ ਆ, ਸਾਨੂੰ ਕੁਛ ਕੁਛ ਝੂਠ ਬੋਲਣਾ ਪਿਆ ਵੀ ਇੱਥੋਂ ਆਏ ਜਾਣਾ ਜੀ, ਆਏ ਜਾਣਾ।
ਹੂੰ ਹੂੰ
ਪਤਾ ਤਾਂ ਉਹਨਾਂ ਨੂੰ ਵੀ ਤੀ, ਉਹ ਵੀ ਮਜਬੂਰ ਨੇ, ਪਰ ਪੁਲਿਸ ਤਾਂ ਜਿਹਦੀ ਸਰਕਾਰ ਆ ਉਸੇ ਦੀ ਕਰਦੀ ਆ।
ਹੂੰ ਜੀ। ਹੂੰ
ਪਰ ਨਜਾਇਜ਼ ਧੱਕਾ ਪੁਲਿਸ ਨੂੰ ਵੀ ਨਹੀਂ ਕਰਨਾ ਚਾਹੀਦਾ। ਨੌਜਵਾਨੀ ਛੋਡੀ ਆ, ਛੋਟੇ ਹੀ ਬੱਚੇ ਨੇ, ਜੇ ਇਹਨਾਂ ਨਾਲ ਧੱਕਾ ਸਹੀ ਹੋ ਗਿਆ ਤਾਂ ਪੰਜਾਬ ਨੇ ਖਤਮ ਹੋ ਜਾਣਾ।
ਹੂੰ ਜੀ। ਤੇ ਕੀ ਕਾਰਨ ਮੰਨਦੇ ਹੋ ਕਿ ਸਰਕਾਰ ਜਾਂ ਫਿਰ ਪੁਲਿਸ ਪ੍ਰਸ਼ਾਸਨ, ਹੁਣ ਜਿਵੇਂ ਇਲਜ਼ਾਮ ਲੱਗਦੇ ਨੇ ਕਿ ਸਰਕਾਰ ਕਰਵਾ ਰਹੀ ਹੈ ਜਾਂ ਪੁਲਿਸ ਦੇ ਹੁਕਮ ਦੇ ਬੱਝੇ ਹੋਏ ਨੇ, ਪਿੱਛੋਂ ਆ ਰਿਹਾ, ਇੱਕ ਇਹ ਵੀ ਖਬਰ ਨਿਕਲ ਕੇ ਆਈ ਸੀ ਕਿ ਖੁਦ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜਾ ਵੀਡੀਓ ਕਾਲ ਦੇ ਉੱਤੇ ਗੱਲਬਾਤ ਕੀਤੀ ਸੀ ਭਾਨਾ ਸਿੱਧੂ ਦੇ ਨਾਲ ਜੇਲ੍ਹ ਦੇ ਵਿੱਚ। ਸੋ ਇਸ ਤਰੀਕੇ ਦੀਆਂ ਖਬਰਾਂ, ਕਿਉਂਕਿ ਸਰਕਾਰ ਦੇ ਲਈ ਖਤਰਾ ਕੀ ਬਣ ਰਿਹਾ ਸੀ ਭਾਨਾ ਸਿੱਧੂ?
ਖਤਰਾ ਬਾਈ ਜੀ ਇਹੀ ਆ, ਦੇਖੋ ਖਤਰਾ ਇਹਨਾਂ ਨੂੰ ਇਹ ਆ ਵੀ ਕੋਈ ਜਿਹੜਾ ਨਸ਼ਾ ਵਿਕ ਰਿਹਾ, ਇਹ ਅਸੀਂ ਇਹ ਨਸ਼ੇ ਨੂੰ ਪੰਜਾਬ ਸਰਕਾਰ ਦੇ ਨਾਂ ਲਾ ਦਈਏ ਜਾਂ ਪੁਲਿਸ ਦੇ ਨਾਂ ਲਾ ਦਈਏ, ਫਿਰ ਇਹਦਾ ਮਤਲਬ ਤਾਂ ਇਹੀ ਆ ਵੀ ਜਿਹੜਾ ਨਸ਼ਾ ਬੰਦ ਕਰ ਰਿਹਾ ਜਾਂ ਠੱਗਾਂ ਤੋਂ ਪੈਸਾ ਕਢਾ ਰਿਹਾ, ਇਹ ਬਹੁਤ ਜ਼ਿਆਦਾ ਗਲਤੀ ਸਰਕਾਰ ਦੀ ਹੈ ਨਾ।
ਹੂੰ ਜੀ। ਹੂੰ ਜੀ।
ਇਹ ਸਰਕਾਰ ਸਾਡੇ ਨਾਲ ਧੱਕਾਸ਼ਾਹੀ ਤਾਂ ਹੀ ਕਰ ਰਹੀ ਹੈ ਵੀ ਇਹ ਕਿਉਂ ਬੰਦ ਕਰਾ ਰਹੇ ਹੋ ਤੁਸੀਂ, ਤਾਂ ਹੀ ਭਾਨਾ ਸਿੱਧੂ ਵਰਗੇ ਦੇ ਰੋਕ ਲਾ ਰਹੇ ਨੇ।
ਹੂੰ ਜੀ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਕੁਝ ਨੌਜਵਾਨ ਜੋ ਕਿ ਹੁਣ ਪੁਲਿਸ ਦੇ ਕੋਲੋਂ ਜਿਹੜਾ ਨੇ ਹੁਣ ਅੱਗੇ ਨੂੰ ਵੱਧ ਰਹੇ ਨੇ। ਇੱਧਰਲੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਕਿ ਇਹ ਉਹੀ ਪਟਿਆਲੇ ਵਾਲਾ ਰਸਤਾ ਹੈ ਜੋ ਸਿੱਧਾ ਇੱਧਰ ਨੂੰ ਪਟਿਆਲੇ ਨੂੰ ਜਾਂਦਾ ਤੇ ਇੱਧਰ ਨੂੰ ਸੰਗਰੂਰ ਨੂੰ ਜਾਂਦਾ, ਤੇ ਮੇਰੇ ਪਿੱਛੇ ਕੁਝ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਪੁਲਿਸ ਦੀ ਵੱਡੀ ਬੈਰੀਕੇਡਿੰਗ ਕੀਤੀ ਹੋਈ ਹੈ। ਪੁਲਿਸ ਮੁਲਾਜ਼ਮ ਜਿਹੜਾ ਨੇ, ਰੈਪਿਡ ਐਕਸ਼ਨ ਫੋਰਸਿਸ ਤੇ ਹੋਰ ਕਈ ਤਰੀਕੇ ਦੀਆਂ ਫੋਰਸਿਸ ਜਿਹੜੀਆਂ ਨੇ ਉੱਥੇ ਤਾਇਨਾਤ ਕਰਾਈਆਂ ਗਈਆਂ ਨੇ। ਭਾਰੀ ਮਾਤਰਾ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰੀਕੇ ਦਾ ਮਾਹੌਲ ਜਿਹੜਾ ਆ ਉਹ ਇੱਥੇ ਤਣਾਅਪੂਰਨ ਨਾ ਬਣ ਸਕੇ, ਕਿਉਂਕਿ ਵੱਡਾ ਇਕੱਠ ਜਿਹੜਾ ਆ ਉਹ ਸੱਦਿਆ ਗਿਆ ਸੀ ਅੱਜ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਕਾਲ ਦਿੱਤੀ ਗਈ ਸੀ। ਸੋ ਉਸ ਤੋਂ ਪਹਿਲਾਂ ਪੁਲਿਸ ਆਪਣੇ ਚਾਰਜ ਸੰਭਾਲਦੀ ਹੋਈ ਨਜ਼ਰ ਆ ਰਹੀ ਹੈ ਤੇ ਪੁਲਿਸ ਦੇ ਵੱਲੋਂ ਸਿਰਫ ਸੰਗਰੂਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਚੋਂ ਆਉਣ ਵਾਲੇ ਵੱਖ-ਵੱਖ ਰਸਤਿਆਂ ਦੇ ਉੱਤੇ ਜਿਹੜਾ ਆ ਬੈਰੀਕੇਡਿੰਗ ਕੀਤੀ ਗਈ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, ਸੰਗਰੂਰ, Sky News Punjab.